ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ ਤੇਈ, ਚੌਵੀ, ਪੱਚੀ ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਜਿਹੜੀਆਂ ਵੀ ਉੱਥੇ ਪਹੁੰਚਦੀਆਂ, ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕੋਈ ਵੀ ਉੱਥੇ ਵੀਰ ਪਹੁੰਚਦਾ ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ, ਉੱਥੇ ਹਰਮਨ ਮੋਟਰ ਦੇ ਵੱਲੋਂ ਬਿਲਕੁਲ ਟੈਕਨੀਕਲ ਜੇ ਕੋਈ ਚੀਜ਼ ਗੱਡੀ ਖਰਾਬ ਹੋ ਜਾਂਦੀ ਹੈ ਤੇ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਊ। ਕਿਸੇ ਦਾ ਟਾਇਰ ਪੈਂਚਰ ਹੋ ਸਕਦਾ, ਜੇ ਕੋਈ ਮੌਕੇ ਤੇ ਕੋਈ ਇਹੋ ਜਿਹੀ ਚੀਜ਼ ਖਰਾਬ ਹੁੰਦੀ ਹੈ ਤਾਂ ਉਹ ਠੀਕ ਕੀਤੀ ਜਾਊਗੀ। ਰਾਤ ਨੂੰ ਵੀ ਸਾਨੂੰ ਕੋਈ ਫੋਨ ਕਰੇ, ਅਸੀਂ ਪ੍ਰੋਪਰ ਰਾਤ ਨੂੰ ਵੀ ਉੱਥੇ ਪਹੁੰਚਾਂਗੇ। ਚੌਵੀ ਘੰਟੇ ਦੀ ਸਾਡੀ ਸੇਵਾ। ਉਹ ਤੋਂ ਹਜ਼ਾਰ ਤੱਕ ਅਸੀਂ ਸੇਵਾ, ਸਾਰੇ ਜਿੰਨੇ ਵੀ ਵੀਰ ਆ, ਅਸੀਂ ਸਾਰੇ ਕਿਰਤੀ ਸਿੰਘ ਆ। ਆਪਣੀ ਕਿਰਤ ਚੋਂ ਦਸਵਾਂ ਹਿੱਸਾ ਕੱਢ ਕੇ ਅਸੀਂ ਦਸਵੰਤ ਦਾ ਉਸ ਚੀਜ਼ ਨੂੰ ਸੇਵਾ ਕਰ ਰਹੇ ਹਾਂ। ਚੌਵੀ ਪੱਚੀ ਨੂੰ ਦਸਤਾਰਾਂ ਦਾ ਲੰਗਰ ਲਾ ਰਹੇ ਹਾਂ। ਜਿਹੜਾ ਵੀਰ ਕੋਲੇ ਦਸਤਾਰ ਨਹੀਂ ਹੋਊਗੀ, ਅਸੀਂ ਉਹਨੂੰ ਦਸਤਾਰ ਵੀ ਲੈ ਕੇ ਦੇਵਾਂਗੇ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ Sri Anandpur Sahib ਵਿਖੇ ਹੋਲਾ ਮਹੱਲਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਜਿੰਨੀ ਵੀ ਸੰਗਤ ਲੁਧਿਆਣਾ ਰੋਡ ਤੋਂ Sri Anandpur Sahib ਵਿਖੇ ਜਾ ਰਹੀ ਹੈ, ਅਗਰ ਖੁਦਾ ਨਾ ਖਾਸਤਾ ਉਹਨਾਂ ਦਾ ਵਾਹੀਕਲ ਰਸਤੇ ਦੇ ਵਿੱਚ ਖਰਾਬ ਹੋ ਜਾਂਦਾ ਹੈ, ਇੱਕ ਸੰਸਥਾ ਹੈ, ਉਹਨਾਂ ਨੌਜਵਾਨਾਂ ਦੇ ਵੱਲੋਂ ਬੜਾ ਹੀ ਸੋਹਣਾ ਉਪਰਾਲਾ ਕੀਤਾ ਗਿਆ। ਤੇਈ, ਚੌਵੀ, ਪੱਚੀ ਤਰੀਕ ਨੂੰ ਜਿੰਨੀ ਵੀ ਸੰਗਤ ਆਨੰਦਪੁਰ ਸਾਹਿਬ ਵਿਖੇ ਜਾ ਰਹੀ ਹੈ, ਅਗਰ ਰਸਤੇ ਦੇ ਵਿੱਚ ਵਾਹੀਕਲ ਹੈ ਉਹ ਖਰਾਬ ਹੋ ਜਾਂਦਾ ਹੈ, ਇਹ ਨੌਜਵਾਨ ਉਸ ਲੋਕੇਸ਼ਨ ਦੇ ਉੱਤੇ ਪਹੁੰਚ ਕੇ ਬਿਲਕੁਲ ਫ੍ਰੀ ਆਫ ਕੋਸਟ ਹੈ ਉਹ ਜਿਹੜੀ ਵਾਹੀਕਲ ਹੈ, ਗੱਡੀ ਹੈ, ਬਿਲਕੁਲ ਉਹ ਸਹੀ ਕਰਕੇ ਦੇਣਗੇ। ਇਹ ਵੇਰਕਾ ਮਿਲ ਮਿਲ ਪਲਾਂਟ ਤੋਂ ਲੈ ਕੇ ਦੁੱਗਰੀ, ਦੁੱਗਰੀ ਤੋਂ ਲੈ ਕੇ ਦੁਰਾਹਾ ਰੋਡ ਤੱਕ ਇਹ ਨੌਜਵਾਨ ਉਸ ਜਗ੍ਹਾ ਦੇ ਉੱਤੇ ਪਹੁੰਚ ਕਰਨਗੇ। ਅਗਰ ਕਿਸੇ ਦਾ ਵਾਹੀਕਲ ਖਰਾਬ ਹੁੰਦਾ ਹੈ, ਸਹੀ ਕੀਤਾ ਜਾਊਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ਼ੂ ਜੀ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ? ਬੜੀ ਵੱਡੀ ਸੇਵਾ ਤੁਸੀਂ ਕਰ ਰਹੇ ਹੋ ਸੰਗਤਾਂ ਦੇ ਲਈ, ਕੀ ਕਹਿਣਾ ਚਾਹੋਗੇ?
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ ਤੇਈ, ਚੌਵੀ, ਪੱਚੀ ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਜਿਹੜੀਆਂ ਵੀ ਉੱਥੇ ਪਹੁੰਚਦੀਆਂ, ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕੋਈ ਵੀ ਉੱਥੇ ਵੀਰ ਪਹੁੰਚਦਾ ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ, ਉੱਥੇ ਹਰਮਨ ਮੋਟਰ ਦੇ ਵੱਲੋਂ ਬਿਲਕੁਲ ਟੈਕਨੀਕਲ ਜੇ ਕੋਈ ਚੀਜ਼ ਗੱਡੀ ਖਰਾਬ ਹੋ ਜਾਂਦੀ ਹੈ ਤੇ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਊ।
ਜੇ ਆਪਾਂ ਗੱਲ ਕਰੀਏ, ਅਗਰ ਵੱਡਾ ਫਾਲਟ ਆਉਂਦਾ ਤੇ ਉਹ ਵੀ ਸਹੀ ਕੀਤਾ ਜਾਏਗਾ, ਜਾਂ ਮੌਕੇ 'ਤੇ ਜਿਹੜੀ ਟੈਕਨੀਕਲ ਫਾਲਟ ਆਉਂਦਾ ਉਹ ਵੀ ਬਿਲਕੁਲ ਸਹੀ ਕੀਤਾ ਜਾਏਗਾ?
ਹਾਂਜੀ, ਜਿਹੜੀ ਮੌਕੇ ਸਿਰ ਟੈਕਨੀਕਲ ਚੀਜ਼ ਹੈ, ਜਿਵੇਂ ਕਿਸੇ ਦੀ ਬੈਲਟ ਟੁੱਟ ਸਕਦੀ ਹੈ, ਕਿਸੇ ਦਾ ਟਾਇਰ ਪੈਂਚਰ ਹੋ ਸਕਦਾ, ਜੇ ਕੋਈ ਮੌਕੇ ਤੇ ਕੋਈ ਇਹੋ ਜਿਹੀ ਚੀਜ਼ ਖਰਾਬ ਹੁੰਦੀ ਹੈ ਤਾਂ ਉਹ ਠੀਕ ਕੀਤੀ ਜਾਊਗੀ।
ਤੇ ਕਿੰਨੇ ਕੁ ਸਮਾਂ ਤੁਸੀਂ ਉੱਥੇ ਅਵੇਲੇਬਲ ਰਹੋਗੇ?
ਅਸੀਂ ਚੌਵੀ ਘੰਟੇ ਪ੍ਰੋਪਰ ਸਾਡੀ ਇਹ ਸੇਵਾ ਹੈ, ਕੋਈ ਅੱਜ ਦੀ ਨਹੀਂ ਸੇਵਾ ਹੈਗੀ ਵੀ ਜਿਵੇਂ ਕਹਿ ਲਓ ਵੀ ਸਵੇਰੇ ਸਾਨੂੰ ਫੋਨ ਕੀਤਾ ਤੇ ਅਸੀਂ ਸਵੇਰੇ ਜਾਣਾ। ਰਾਤ ਨੂੰ ਵੀ ਸਾਨੂੰ ਕੋਈ ਫੋਨ ਕਰੇ, ਅਸੀਂ ਪ੍ਰੋਪਰ ਰਾਤ ਨੂੰ ਵੀ ਉੱਥੇ ਪਹੁੰਚਾਂਗੇ। ਚੌਵੀ ਘੰਟੇ ਦੀ ਸਾਡੀ ਸੇਵਾ।
ਅੱਛਾ ਇਸ਼ੂ ਜੀ, ਗੱਲ ਕਰੀਏ, ਤੁਸੀਂ ਹੁਣ ਚਾਰ ਨੌਜਵਾਨ ਖੜੇ ਹੋਏ ਹੋ ਤੇ ਹੋਰ ਵੀ ਤੁਹਾਡੀ ਟੀਮ ਹੈ, ਅਗਰ ਜਿਵੇਂ ਚੌਵੀ ਘੰਟੇ ਅਵੇਲੇਬਲ ਰਹਿਣਾ ਤਾਂ ਬੜਾ ਔਖਾ ਹੈ।
ਹਾਂਜੀ ਬਿਲਕੁਲ, ਕਿਉਂਕਿ ਇੱਕ ਬੰਦਾ ਚੌਵੀ ਘੰਟੇ ਦੀ ਡਿਊਟੀ ਨਹੀਂ ਨਿਭਾ ਸਕਦਾ। ਇਹਦੇ ਵਿੱਚ ਸਾਡੀ ਇੱਕੀ ਤੋਂ ਬਾਈ ਮੈਂਬਰੀ ਸਾਡੀ ਕਮੇਟੀ ਹੈ, ਜਿਹੜੀ ਪ੍ਰੋਪਰ ਅਸੀਂ ਕਹਿ ਲਓ ਵੀ ਟੀਮਾਂ ਲਾਈਆਂ ਹੋਈਆਂ, ਸਵੇਰੇ ਹੋਰ ਹੋਣਗੀਆਂ, ਦੁਪਹਿਰੇ ਹੋਰ ਹੋਣਗੀਆਂ, ਸ਼ਾਮ ਨੂੰ ਹੋਰ ਹੋਣਗੀਆਂ, ਰਾਤ ਨੂੰ ਹੋਰ ਹੋਣਗੀਆਂ। ਇਹ ਪ੍ਰੋਪਰ ਸਾਡੀਆਂ ਟੀਮਾਂ ਦੇ ਤਹਿਤ ਕੰਮ ਚੱਲ ਰਿਹਾ, ਕਿਉਂਕਿ ਇੱਕ ਬੰਦਾ ਚੌਵੀ ਘੰਟੇ ਦੀ ਡਿਊਟੀ ਨਹੀਂ ਨਿਭਾ ਸਕਦਾ। ਔਰ ਕੋਸ਼ਿਸ਼ ਅਸੀਂ ਇਹ ਕੀਤੀ ਹੈ ਵੀ ਜਿਹੜਾ ਰਾਤ ਵਾਲਾ ਬੰਦਾ ਹੋਊਗਾ, ਉਹ ਰਾਤ ਨੂੰ ਡਿਊਟੀ ਕਰ ਰਿਹਾ, ਉਹ ਅਗਲੇ ਦਿਨ ਸਵੇਰੇ ਆਪਣਾ ਰੈਸਟ ਕਰਕੇ ਤੇ ਉਹ ਫਿਰ ਸ਼ਾਮ ਨੂੰ ਫਿਰ ਆਪਣੀ ਡਿਊਟੀ ਉੱਦਾਂ ਹੀ ਨਿਭਾਵੇ।
ਅਗਰ ਆਪਾਂ ਗੱਲ ਕਰੀਏ ਜਦੋਂ ਸ਼ਹਾਦਤ ਦੇ ਛੋਟੇ ਸਾਹਿਬਜ਼ਾਦੇ ਦਿਨ ਚੱਲ ਰਹੇ ਸੀਗੇ, ਉਦੋਂ ਵੀ ਤੁਹਾਡੇ ਵੱਲੋਂ ਬੜਾ ਮਤਲਬ ਬੜੀ ਵੱਡੀ ਸੇਵਾ ਕੀਤੀ ਗਈ ਸੀ। ਉਦੋਂ ਕਿੰਨੇ ਕੁ ਜਿਹੜੇ ਨੌਜਵਾਨ ਜਾਂ ਲੋਕ, ਜਿਹੜੀ ਸੰਗਤ ਉੱਥੇ ਆਈ ਸੀਗੀ, ਕਿੰਨੇ ਕੁ ਸੰਗਤ ਉੱਥੇ ਆ ਕੇ ਗੱਡੀਆਂ ਸਹੀ ਕਰਾ ਕੇ ਗਈ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਇਹ ਸਾਨੂੰ ਪੱਚੀ ਤੋਂ ਤੀਹ ਗੱਡੀਆਂ ਦਾ ਫੋਨ ਆਇਆ ਸੀ, ਉਹ ਠੀਕ ਕਰਕੇ ਆਏ ਸੀ ਅਸੀਂ ਇਹ ਗੱਡੀਆਂ।
ਹੂੰ
ਜ਼ਿਆਦਾ ਹੀ ਫੋਨ ਸਾਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆ ਰਹੇ ਸੀ, ਉੱਥੋਂ ਜ਼ਿਆਦਾ ਫੋਨ ਆ ਰਹੇ ਸੀ, ਉੱਥੇ ਜ਼ਿਆਦੀਆਂ ਗੱਡੀਆਂ ਖਰਾਬ ਹੋਈਆਂ ਹੋਈਆਂ ਸੀ।
ਜੀ ਹੂੰ
ਸਾਨੂੰ ਅਸੀਂ ਇਹ ਕਰਦੇ ਹਾਂ, ਪ੍ਰਣ ਕਰਦੇ ਹਾਂ ਵੀ ਅਸੀਂ ਫਤਿਹਗੜ੍ਹ ਸਾਹਿਬ ਦੇ ਮਕੈਨਿਕ ਨਾਲ ਕਿਸੇ ਨਾਲ ਕੰਟੈਕਟ ਕਰਾਂਗੇ ਅਗਲੀ ਵਾਰੀ, ਅਤੇ ਅਸੀਂ ਉੱਥੇ ਵੀ ਇਹ ਸੇਵਾ ਨ- ਜਾਰੀ ਰੱਖਾਂਗੇ।
ਹੂੰ ਅੱਛਾ, ਆਪਾਂ ਗੱਲ ਕਰੀਏ ਜਦੋਂ ਆਫ the record ਤੁਹਾਡੇ ਨਾਲ ਗੱਲ ਹੋ ਰਹੀ ਸੀ ਆਫ ਕੈਮਰਾ, ਤੁਸੀਂ ਇਹ ਵੀ ਗੱਲ ਕਹੀ ਸੀ ਅਗਰ ਦੁਰਾਹੇ ਤੋਂ ਅੱਗੇ ਵੀ ਅਗਰ ਸੰਗਤ ਕਾਫੀ ਉੱਧਰ ਜਾਂਦੀ ਹੈ, ਅਗਰ ਅੱਗੇ ਕਈ ਵਾਰ ਹੁੰਦਾ ਕਿ ਉੱਥੇ ਵੀ ਸੰਗਤ ਤੁਹਾਡੇ ਨਾਲ ਟਾਈ ਅਪ ਕਰਦੀ ਹੈ, ਤੇ ਅਗਰ ਜਿਹੜੇ ਮੋਟਰ ਵਹੀਕਲ ਜਾਂ ਸਹੀ ਕਰਦੇ ਨੇ ਮਕੈਨਿਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤਾਂ ਕਿ ਤੁਹਾਡੇ ਨਾਲ ਜੁੜਨ ਵੱਧ ਤੋਂ ਵੱਧ?
ਉਹਨਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ, ਸਾਡੇ ਨਾਲ ਤੁਸੀਂ ਜੋੜਨ ਜੁੜ ਸਕਦੇ ਹੋ। ਅਸੀਂ ਹੁਣ ਦੋਰਾਹੇ ਤੱਕ ਰੱਖਿਆ ਹੋਇਆ, ਕੀ ਪਤਾ ਅਸੀਂ ਇਸ ਤੋਂ ਅੱਗੇ ਲੈ ਚੱਲੀਏ, ਜਾਂ ਆਨੰਦਪੁਰ ਸਾਹਿਬ ਤੱਕ ਲੈ ਚੱਲੀਏ ਜਾਂ ਫਤਿਹਗੜ੍ਹ ਸਾਹਿਬ ਤੱਕ ਲੈ ਚੱਲੀਏ।
ਹੂੰ ਹੂੰ
ਜੇ ਸਾਡੇ ਨਾਲ ਕੋਈ ਮਕੈਨਿਕ ਵੀਰ ਜੁੜਨਾ ਚਾਹੁੰਦਾ ਆ, ਸਾਡੇ ਨੰਬਰ ਨੇ ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ, ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ, ਇਹ ਸਾਡੇ ਨੰਬਰ ਨੇ।
ਅਗਰ ਗੱਲ ਕਰੀਏ ਨੌਜਵਾਨਾਂ ਦੇ ਵਿੱਚ ਕਾਫੀ ਸ਼ਰਧਾ ਭਾਵਨਾ ਵੀ ਹੁੰਦੀ ਹੈ, ਅਗਲੇ ਕਹਿੰਦੇ ਹਾਂ ਵੀ ਆਪਾਂ ਵੀ ਆ ਕੇ ਸੇਵਾ ਕਰਨਾ ਚਾਹੁੰਦੇ ਹਾਂ, ਤੇ ਉਹ ਵੀ ਫਿਰ ਆ ਕੇ ਤੁਹਾਡੇ ਨਾਲ ਸੇਵਾ ਕਰ ਸਕਦੇ?
ਜ਼ਰੂਰ ਆ ਕੇ ਸੇਵਾ ਕਰ ਸਕਦੇ ਨੇ। ਤੇਈ, ਚੌਵੀ, ਪੱਚੀ ਨੂੰ ਦੁੱਗਰੀ ਨਹਿਰ ਦੇ ਉੱਪਰ, ਜਿੱਥੇ ਉਹ ਪੀਰਾਂ ਦੀ ਦਰਗਾਹ ਆ, ਪੀਰਾਂ ਦੀ ਦਰਗਾਹ ਦੇ ਨਾਲ main highway N H N H highway, ਉੱਥੇ ਅਸੀਂ ਸਾਡਾ ਤਿੰਨ ਦਿਨ ਦਾ ਲੰਗਰ ਲੱਗੂਗਾ। ਅਸੀਂ ਉੱਥੇ ਹੀ ਤਿੰਨ ਦਿਨ ਤੁਹਾਨੂੰ ਉੱਥੇ ਹੀ ਮਿਲਾਂਗੇ। ਜਿਹੜਾ ਸਾਡੇ ਨਾਲ ਸ- ਸੇਵਾ ਕਰਨਾ ਚਾਹੁੰਦਾ, ਸਾਡੇ ਨਾਲ ਉੱਥੇ ਤਿੰਨ ਦਿਨ ਸੇਵਾ ਕਰ ਸਕਦਾ।
ਹੂੰ ਇਸ਼ੂ ਜੀ, ਗੱਲ ਕਰੀਏ ਜਿਹੜੇ ਆਪਣੇ ਜਿਹੜੇ ਮਕੈਨਿਕ ਵੀ ਵੀਰ ਨੇ, ਤੁਹਾਡੇ ਜਿਹੜੇ ਸਹਿਯੋਗੀ ਨੇ, ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੱਕ ਅਵੇਲੇਬਲ ਰਹਿਣਗੇ?
ਜਿਹੜੇ ਸਾਡੇ ਵੀਰ ਨੇ ਉਹ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਹੋਣਗੇ। ਜਿਹੜਾ ਸਹਿਯੋਗੀ ਵੀਰ ਸਾਡੇ ਨਾਲ ਜੁੜਨਾ ਚਾਹੁੰਦਾ, ਉਹ ਦੋਰਾਹੇ ਨਹਿਰ ਤੋਂ ਅਗਲੀ ਲੋਕੇਸ਼ਨ ਤੱਕ ਸਾਡੇ ਨਾਲ ਜੁੜੇ।
ਹੂੰ
ਹੋ ਸਕਦਾ ਆਪਾਂ ਕੋਸ਼ਿਸ਼ ਕਰੀਏ ਵੀ, ਕਿਉਂਕਿ ਸਾਡੇ ਕੋਲੇ ਫੋਰ ਵਾਹੀਕਲਸ ਦੀ ਸੇਵਾ ਹੈ, ਸਾਡੇ ਨਾਲ ਕਾਰ ਦਾ ਜਿਹੜਾ ਸਾਡੇ ਅਸੀਂ ਕਾਰਾਂ ਦੀ ਸੇਵਾ ਕਰ ਰਹੇ ਹਾਂ, ਕੋਈ ਬਾਈਕਸ ਵਾਲਾ ਵੀਰ ਜੁੜਨਾ ਚਾਹੁੰਦਾ ਮਕੈਨਿਕ, ਕੋਈ ਟਰੱਕ ਦਾ ਵੀਰ ਜੁੜਨਾ ਚਾਹੁੰਦਾ, ਕੋਈ ਟਰੈਕਟਰ ਦਾ ਮਕੈਨਿਕ ਵੀਰ ਜੁੜਨਾ ਚਾਹੁੰਦਾ, ਸਾਡੇ ਨਾਲ ਸੰਪਰਕ ਕਰੇ। ਆਪਾਂ ਸਾਰੇ ਰਲ ਕੇ ਉਹਦਾ ਸਹਿਯੋਗ ਵੀ ਦੇਵਾਂਗੇ, ਤੇ ਕਿਉਂਕਿ ਇਹ ਜਿਹੜੀ ਸੇਵਾ ਹੈ ਇਹ ਸਾਰੀ ਇਕੱਠਿਆਂ ਹੀ ਕੀਤੀ ਜਾ ਸਕਦੀ ਹੈ, ਇਕੱਲੇ ਦੇ ਵੱਸ ਦੀ ਕੋਈ ਸੇਵਾ ਨਹੀਂ।
ਹੂੰ ਅੱਛਾ ਇਸ਼ੂ ਜੀ, ਗੱਲ ਕਰੀਏ ਜਿਵੇਂ ਤੁਸੀਂ ਸੇਵਾ ਕਰ ਰਹੇ ਹੋ, ਕਈ ਵਾਰ ਇਹ ਵੀ ਹੁੰਦਾ ਹੈ ਕਿ ਅ, ਗੱਡੀ ਦੇ ਵਿੱਚ ਵੱਡਾ ਫਾਲਟ ਹੋ ਜਾਂਦਾ ਹੈ, ਤੇ ਉਹ ਫਿਰ ਤੁਸੀਂ ਕਿਵੇਂ ਆਪਣਾ ਅ, ਸੰਗਤ ਦੇ ਸਹਿਯੋਗ ਦੇ ਨਾਲ ਤੁਸੀਂ ਸਾਰਾ ਕਰ ਰਹੇ ਹੋ ਜਾਂ ਕਿਵੇਂ ਫਿਰ?
ਹਾਂਜੀ, ਜਿਹੜਾ ਪੰਜ ਸੌ ਤੋਂ ਹਜ਼ਾਰ ਤੱਕ ਅਸੀਂ ਸੇਵਾ, ਸਾਰੇ ਜਿੰਨੇ ਵੀ ਵੀਰ ਆ, ਅਸੀਂ ਸਾਰੇ ਕਿਰਤੀ ਸਿੰਘ ਆ, ਆਪਣੀ ਕਿਰਤ ਚੋਂ ਦਸਵਾਂ ਹਿੱਸਾ ਕੱਢ ਕੇ ਅਸੀਂ ਦਸਵੰਤ ਦਾ ਉਸ ਚੀਜ਼ ਨੂੰ ਸੇਵਾ ਕਰ ਰਹੇ ਹਾਂ। ਤੇ ਜਿਹੜਾ ਵੱਡਾ ਫਾਲਟ ਪੈ ਜਾਂਦਾ, ਉਹ ਸੰਗਤਾਂ ਦੇ ਸਹਿਯੋਗ ਦੇ ਸਦਕਾ ਹੀ ਇਹ ਹੋ ਸਕਦਾ। ਸੰਗਤਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ, ਜੇ ਸਾਡੇ ਨਾਲ ਤੁਸੀਂ ਜੇ ਜੁੜਨਾ ਚਾਹੁੰਦੇ ਹੋ, ਸਾਡੇ ਨਾਲ ਤੁਸੀਂ ਕਿਸੇ ਵੀ ਤਰੀਕੇ ਦੀ ਸੇਵਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਪ੍ਰੋਪਰ ਜੇ ਕੋਈ ਵੱਡਾ ਫਾਲਟ ਪਿਆ ਤੇ ਉਹਨੂੰ ਵੱਡੇ ਫਾਲਟ ਦੇ ਨਾਲ ਸਹਿਯੋਗ ਦਿਓ। ਉੱਥੇ ਜਾ ਕੇ ਸਾਡੇ ਨਾਲ ਅਸੀਂ ਇੱਕ ਰੁਪਈਆ ਨਹੀਂ ਲੈਣਾ, ਸਾਡੇ ਵੱਲੋਂ ਜਿਹੜੀ ਸੇਵਾ ਵਾ ਉਹ ਬਿਲਕੁਲ ਫ੍ਰੀ ਆਫ ਕੋਸਟ ਕੀਤੀ ਜਾ ਰਹੀ ਹੈ।
ਹੂੰ, ਆਪਾਂ ਗੱਲ ਕਰੀਏ ਜਦੋਂ ਕ- ਜਿਹੜੇ ਨੌਜਵਾਨ ਨੇ ਹੋਲੇ ਮਹੱਲੇ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਇੱਥੋਂ ਕਾਫੀ ਜਿਹੜੇ ਨੌਜਵਾਨ ਜਾਂਦੇ ਨੇ, ਭਾਵੇਂ ਬਾਈਕ ਦੀ ਗੱਲ ਕਰ ਲਈਏ ਜਾਂ ਬੁਲਟ ਦੀ ਗੱਲ ਕਰ ਲਈਏ, ਕਾਫੀ ਜਿਹੜਾ ਗਰੁੱਪ ਵਗੈਰਾ ਬਣਾ ਕੇ ਜਾਂਦੇ ਨੇ, ਉਹ ਉਹ ਹੁੱਲੜਬਾਜੀ ਨਾ ਕਰਨ, ਉਹਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਵੀ ਕੀਤੇ ਜਾਂਦੇ ਨੇ। ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਿੱਤੀ ਹੋਈ ਉਹ ਵਿਰਾਸਤ ਹੈ, ਉੱਥੇ ਆਪਾਂ ਨਤਮਸਤਕ ਹੋਣ ਲਈ ਜਾਣਾ ਹੈ, ਉੱਥੇ ਨਤਮਸਤਕ ਹੋਣ ਲਈ ਜਾਣਾ। ਤੇ ਜਿਹੜੇ ਤੁਸੀਂ ਵੀਰ ਉੱਥੇ ਹੁੱਲੜਬਾਜੀ, ਸਲੈਂਸਰ ਕਢਾ ਲਏ, ਬਾਈਕਸ ਦੇ ਹੁੱਲੜਬਾਜ਼ੀਆਂ ਕੀਤੀਆਂ, ਇਹ ਹੁੱਲੜਬਾਜ਼ੀਆਂ ਛੱਡ ਕੇ ਸਿਰਾਂ ਦੇ ਉੱਪਰ ਦਸਤਾਰਾਂ ਸਜਾ ਕੇ ਜਾਓ। ਅਸੀਂ ਤੇਈ, ਚੌਵੀ, ਪੱਚੀ ਨੂੰ ਜਿਹੜਾ ਵੀਰ ਨੇ ਦੱਸਿਆ ਵੀ ਲੰਗਰ ਲਾ ਰਹੇ ਹਾਂ, ਅਸੀਂ ਤੇਈ, ਚੌਵੀ, ਪੱਚੀ ਨੂੰ ਦਸਤਾਰਾਂ ਦਾ ਲੰਗਰ ਲਾ ਰਹੇ ਹਾਂ। ਜਿਹੜਾ ਵੀਰ ਕੋਲੇ ਦਸਤਾਰ ਨਹੀਂ ਹੋਊਗੀ, ਅਸੀਂ ਉਹਨੂੰ ਦਸਤਾਰ ਵੀ ਲੈ ਕੇ ਦੇਵਾਂਗੇ। ਪ੍ਰੋਫੈਸ਼ਨਲ ਦਸਤਾਰ ਕੋਚ ਅਸੀਂ ਰੱਖ ਰਹੇ ਹਾਂ, ਜਿਹੜਾ ਸਿਰਾਂ ਦੇ ਉੱਪਰ ਦਸਤਾਰ ਬੰਨ੍ਹ ਕੇ ਅਸੀਂ ਉਹਨੂੰ ਭੇਜਾਂਗੇ, ਕਿਉਂਕਿ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਾਂ ਸਿਰ ਨਤਮਸਤਕ ਹੋਣ ਲਈ ਜਾਣਾ, ਨਾ ਕਿ ਆਪਾਂ ਹੁੱਲੜਬਾਜ਼ੀ ਕਰਨ ਜਾਣਾ।
ਅੱਛਾ, ਇਸ਼ੂ ਜਾਂਦੇ ਹੋਏ ਛੋਟੇ ਲਫ਼ਜ਼ਾਂ ਦੇ ਵਿੱਚ, ਅ, ਜਿਹੜੀ ਸੰਗਤ ਉੱਥੇ ਜਾ ਰਹੀ ਹੈ, ਅਗਰ ਕਿਸੇ ਨੂੰ ਪ੍ਰੋਬਲਮ ਆ ਜਾਂਦੀ, ਗੱਡੀ ਅ, ਦੇ ਵਿੱਚ ਦਿੱਕਤ ਆ ਜਾਂਦੀ ਹੈ, ਉਹ ਤੁਹਾਡੇ ਤੱਕ ਮਤਲਬ ਪਹੁੰਚ ਕਿਵੇਂ ਕਰਨ ਜੀ?
ਤੁਸੀਂ ਸਾਡਾ ਨੰਬਰ ਨੋਟ ਕਰ ਸਕਦੇ ਹੋ, ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ ਸਾਡਾ ਨੰਬਰ ਹੈ, ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਕੋਈ ਵੀ ਵੀਰ ਸਾਡੇ ਨਾਲ ਸੰਪਰਕ ਕਰੇ, ਅਸੀਂ ਚੌਵੀ ਘੰਟੇ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਇਹ ਸਰਵਿਸ ਫ੍ਰੀ ਰੱਖਾਂਗੇ।
ਸੋ ਇਹ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਤੇਈ, ਚੌਵੀ, ਪੱਚੀ ਤਰੀਕ ਨੂੰ ਅ, ਅਗਰ ਸ਼੍ਰੀ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਅਗਰ ਰਸਤੇ ਦੇ ਵਿੱਚ ਕੋਈ ਵੀ ਗੱਡੀ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਹੈ, ਵਾਹੀਕਲ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਹੈ, ਇਹ ਫ੍ਰੀ ਆਫ ਕੋਸਟ ਉੱਥੇ ਪਹੁੰਚ ਕੇ ਇਹ ਵਾਹੀਕਲ ਹੈ ਬਿਲਕੁਲ ਹੈ ਸਹੀ ਕਰਨਗੇ। ਹੋਰ ਵਧੇਰੇ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ PTC News ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।